ਲੋਕ ਸਭਾ ਚੋਣਾਂ ਪਾਰਦਰਸ਼ੀ ਅਤੇ ਸ਼ਾਂਤਮਈ ਢੰਗ ਦੇ ਨਾਲ ਕਰਵਾਉਣ ਦੇ ਲਈ ਪ੍ਰਸ਼ਾਸਨ ਪੱਬਾਂ ਭਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਦੌਰਾਨ ਆਦਰਸ਼ ਚੋਣ ਜ਼ਾਬਤੇ ਦੀ ਸਖਤੀ ਦੇ ਨਾਲ ਜਿਹੜੀ ਕਿ ਪਾਲਣਾ ਕੀਤੀ ਜਾਵੇਗੀ, ਉਹਦੀ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਤੇ ਜਾਣਕਾਰੀ ਜ਼ਿਲ੍ਹਾ ਚੋਣ ਅਫਸਰ ਜਸਪ੍ਰੀਤ ਸਿੰਘ ਨੇ ਸਥਾਨਕ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਦੀਪਕ ਪਾਰਿਕ, ਜ਼ਿਲ੍ਹਾ ਚੋਣ ਅਫਸਰ ਲਤੀਫ ਅਹਿਮਦ ਵੀ ਰਹੇ ਨੇ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਚੋਣ ਜ਼ਾਬਤਾ ਲੱਗਣ ਉਪਰੰਤ 5 ਮਈ 2024 ਤੱਕ ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਤਰ੍ਹਾਂ ਦੀਆਂ ਚੋਣਾਂ ਦੇ ਨਾਲ ਸੰਬੰਧਿਤ 142 ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ 139 ਸ਼ਿਕਾਇਤਾਂ ਦਾ ਨਿਪਟਾਰਾ ਵੀ ਕੀਤਾ ਜਾ ਚੁੱਕਾ ਹੈ ਤੇ ਜਦੋਂ ਕਿ ਤਿੰਨ ਬਕਾਇਆ ਸ਼ਿਕਾਇਤਾਂ ਜਿਹੜੀ ਕਿ ਕਾਰਵਾਈ ਅਧੀਨ ਨੇ। ਤੇ ਇਸ ਦੌਰਾਨ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਚੋਣ ਜ਼ਾਬਤੇ ਨੂੰ ਲੈ ਕੇ 4 ਮਈ 2024 ਤੱਕ 4 ਕਰੋੜ 33 ਲੱਖ 35,595 ਰੁਪਏ ਦੀਆਂ ਗੈਰ ਕਾਨੂੰਨੀ ਵਸਤਾਂ ਪ੍ਰਾਪਤ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ 1 ਕਰੋੜ 12 ਲੱਖ 43,950 ਰੁਪਏ ਕੈਸ਼ ਬਰਾਮਦ ਕੀਤਾ ਗਿਆ।
ਤੇ ਅੱਜ ਮਿਡਨਾਈਟ ਤੋਂ ਸਾਡੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਹੋ ਚੁੱਕੀ ਤੇ ਕੱਲ ਤੋਂ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਭਰੇ ਜਾਣਗੇ। ਸੋ ਬਠਿੰਡਾ ਪਾਰਲੀਮੈਂਟਰੀ ਕੰਸਟੀਚੁਐਂਸੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 9 ਹਲਕੇ ਨੇ ਸਾਡੇ ਕੋਲ, 9 ਪਾਰਲੀਮੈਂਟਰੀ ਜਿਹੜੇ ਸਾਡੇ ਹਲਕੇ ਨੇ, ਅਸੈਂਬਲੀ ਕੰਸਟੀਚੁਐਂਸੀਜ਼ 9 ਪੈਂਦੀਆਂ ਨੇ ਬਠਿੰਡਾ ਦੇ ਵਿੱਚ, ਜਿਨ੍ਹਾਂ ਚੋਂ 5 ਜ਼ਿਲ੍ਹਾ ਬਠਿੰਡਾ ਦੇ ਅੰਦਰ, 3 ਮਾਨਸਾ ਦੇ ਅੰਦਰ ਤੇ ਇੱਕ ਮੁਕਤਸਰ ਸਾਹਿਬ ਦੀ ਲੰਬੀ ਜਿਹੜੀ ਆ ਉਹ ਹਲਕਾ ਪੈਂਦੀ ਹੈ। ਐਜ਼ ਔਨ ਡੇਟ ਜੇ ਮੈਂ ਤੁਹਾਡੇ ਕੋਲ ਵੋਟਰਸ ਦੀ ਗੱਲ ਕਰਾਂ ਤਾਂ ਸਾਡੇ ਕੋਲ 16,48,169 total voter as on date ਨੇ ਜੀ, ਮੇਲ ਫੀਮੇਲ ਵੋਟਰਸ ਤੇ ਟਰਾਂਸਜੈਂਡਰ ਵੋਟਰਸ। ਪਲੱਸ ਨਵਾਂ ਉਪਰਾਲਾ ਜਿਹੜਾ ਅਸੀਂ ਇਸ ਵਾਰੀ ਕੀਤਾ ਹੈ ਕਿ 18 ਤੋਂ 19 ਸਾਲ ਦਾ ਜਿਹੜਾ ਵੋਟਰ ਹੈ ਉਹਦੇ ਉੱਤੇ ਸਾਡਾ ਕਾਫੀ ਫੋਕਸ ਸੀਗਾ। ਉਸ ਫੋਕਸ ਨੂੰ ਦੇਖਦੇ ਹੋਏ ਲਾਸਟ 2019 ਦੇ ਇਲੈਕਸ਼ਨ 'ਚ ਤਕਰੀਬਨ 31,000 ਸਾਡੇ ਕੋਲ 18 ਤੋਂ 19 ਸਾਲ ਦੀ ਏਜ ਦੇ ਜਿਹੜੇ ਵੋਟਰ ਸੀਗੇ ਉਹ ਸੀ, ਜਿਹੜਾ ਕਿ ਇਸ ਵਾਰੀ ਨੰਬਰ ਤਕਰੀਬਨ 7000 ਵੱਧ ਕੇ 38,339 ਦਾ ਜਿਹੜਾ ਅੰਕੜਾ ਹੈ ਉਹ ਉੱਥੇ ਪਹੁੰਚਿਆ। Next please. Polling stations ਦੀ ਜੇ ਮੈਂ ਗੱਲ ਕਰਾਂ ਜੀ, ਬਹੁਤ ਵੱਡਾ ਸਾਡਾ ਇਹ ਹਲਕਾ ਹੈਗਾ। ਇਸ ਹਲਕੇ ਦੇ ਵਿੱਚ ਟੋਟਲ 9 ਜਿਹੜੇ ਅਸੈਂਬਲੀ ਕੰਸਟੀਟੂਐਂਸੀਜ਼ ਨੇ, ਉਹਨਾਂ ਚੋਂ 920 ਪੋਲਿੰਗ ਸਟੇਸ਼ਨ ਲੋਕੇਸ਼ਨਸ ਨੇ। ਜਦੋਂ ਮੈਂ ਲੋਕੇਸ਼ਨ ਦੀ ਗੱਲ ਕਰਦਾ ਤਾਂ ਲੋਕੇਸ਼ਨ ਦਾ ਬੇਸਿਕਲੀ ਮਤਲਬ ਹੈ ਕਿ ਕੋਈ ਵੀ ਇੱਕ ਬਿਲਡਿੰਗ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਪੋਲਿੰਗ ਸਟੇਸ਼ਨ ਹੋ ਸਕਦਾ ਹੈ। 1814 ਸਾਡੇ ਟੋਟਲ ਪੋਲਿੰਗ ਸਟੇਸ਼ਨ ਬਣਦੇ ਨੇ ਜੀ। Next. So schedule of activities, ਜਿੱਦਾਂ ਹੀ ਤੁਹਾਨੂੰ ਪਤਾ ਹੈ ਕਿ ਅੱਜ ਰਾਤ ਤੋਂ ਜਿੱਦਾਂ ਨੋਟੀਫਿਕੇਸ਼ਨ ਹੋ ਜਾਂਦੀ ਹੈ, ਤਾਂ ਕੱਲ ਦੀ ਡੇਟ ਤੋਂ 7 ਤਰੀਕ ਤੋਂ ਲੈ ਕੇ 14 ਤਰੀਕ ਤੱਕ ਸਾਡੀ ਜਿਹੜੀ ਨੋਮੀਨੇਸ਼ਨ ਹੈ ਉਹ ਭਰੀ ਜਾਊਗੀ ਜੀ, ਜਿਹਦੇ 'ਚ 2 ਦਿਨ ਆਉਂਦੇ ਨੇ ਜਿਹੜੇ ਕਿ ਪਬਲਿਕ ਹੌਲੀਡੇ ਹੈ, 11 ਤਰੀਕ ਤੇ 12 ਤਰੀਕ। ਇਹਨਾਂ 2 ਦਿਨਾਂ ਦੇ ਵਿੱਚ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਅਧੀਨ ਛੁੱਟੀ ਰਹਿੰਦੀ ਹੈ ਬੈਂਕਸ ਦੀ ਵੀ। ਸੋ ਸਾਡਾ ਇਹ 2 ਦਿਨ ਇਦਾਂ ਦੇ ਹੋਣਗੇ ਜਦੋਂ ਨੋਮੀਨੇਸ਼ਨ ਨਹੀਂ ਭਰੀ ਜਾਊਗੀ। ਅਦਰਵਾਈਜ਼ 7 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਕਦੇ ਵੀ ਤੁਸੀਂ ਆ ਕੇ ਜਿਹੜਾ ਡੀਸੀ ਕੋਰਟ ਰੂਮ ਹੈ, ਉਸ ਨੂੰ ਅਸੀਂ ਨੋਮੀਨੇਸ਼ਨ ਭਰਨ ਲਈ ਇੱਕ ਜਿਹੜਾ ਹੈਗਾ ਨੋਮੀਨੇਟ ਕੀਤਾ ਹੋਇਆ ਕਿ ਉੱਥੇ ਤੁਸੀਂ ਆਪਦੇ ਨੋਮੀਨੇਸ਼ਨ ਭਰ ਸਕਦੇ ਹੋ। ਇੱਕ ਜਗ੍ਹਾ ਅਸੀਂ ਨਿਰਧਾਰਿਤ ਕੀਤੀ ਹੈ। ਕੈਂਡੀਡੇਟ ਦੇ ਨਾਲ ਚਾਰ ਬੰਦੇ ਜਿਹੜੇ ਨੇ ਉਹ ਆ ਸਕਦੇ ਨੇ। ਕੈਂਡੀਡੇਟ ਪਲੱਸ 4, ਪੰਜ ਬੰਦੇ ਤੋਂ ਇਲਾਵਾ ਅਸੀਂ ਉਸ ਰੂਮ ਦੇ ਵਿੱਚ ਕਿਸੇ ਨੂੰ ਦਾਖਲ ਨਹੀਂ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜੀ last day of filing nomination ਤੋਂ ਅਗਲੇ ਦਿਨ ਜਿਹੜੀ ਸਾਡੀ ਹੈ 15 ਤਰੀਕ ਦੀ ਸਕਰੂਟਨੀ ਹੈ। ਸਕਰੂਟਨੀ ਦੇ ਵਿੱਚ ਅਸੀਂ ਕੈਂਡੀਡੇਟ ਦਾ ਜਿਹੜਾ ਫਾਰਮ ਉਹਨੇ ਭਰਿਆ, ਨੋਮੀਨੇਸ਼ਨ ਫਾਰਮ ਤੇ ਫਾਰਮ 26, ਤੇ ਉਸ ਤੋਂ ਇਲਾਵਾ ਕੈਂਡੀਡੇਟ ਦੇ ਅਗੇਂਸਟ ਜਿਹੜਾ ਜੇ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਐਫੀਡੇਵਿਟ, ਕੋਈ ਕਾਊਂਟਰ ਐਫੀਡੇਵਿਟ, ਕੋਈ ਸ਼ਿਕਾਇਤ, ਕੋਈ ਉੱਦਾਂ ਦੀ ਡਿਟੇਲ ਜਿਹਦੇ ਨਾਲ ਲੱਗਦਾ ਹੈ ਕਿ ਉਹਦੀ ਨੋਮੀਨੇਸ਼ਨ ਦੇ ਵਿੱਚ ਕੋਈ ਕਮੀ ਹੈ, ਕੋਈ ਖਾਮੀ ਹੈ, ਉਸ ਚੀਜ਼ ਨੂੰ ਅਸੀਂ 15 ਤਰੀਕ ਨੂੰ ਵਿਚਾਰਾਂਗੇ। ਤੇ ਉਸ ਤੋਂ ਬਾਅਦ 15 ਤਰੀਕ ਨੂੰ ਹੀ ਅਸੀਂ ਫਾਈਨਲ ਵੈਲਿਡਲੀ ਨੋਮੀਨੇਟਡ ਕੈਂਡੀਡੇਟ ਜਿਹੜੇ ਨੇ ਉਹਨਾਂ ਦੀ ਲਿਸਟ ਬਣ ਜੂਗੀ। ਉਸ ਤੋਂ ਬਾਅਦ ਇਹ ਕੈਂਡੀਡੇਟ ਜਿਹੜੇ ਵੈਲਿਡਲੀ ਨੋਮੀਨੇਟ ਹੋ ਗਏ, 16 ਤਰੀਕ ਤੇ 17 ਤਰੀਕ 2 ਦਿਨ ਉਹਨਾਂ ਕੋਲ ਹੈਗੇ ਆ, ਉਹ ਆਪਦੀ ਵਿਡਰਾਲ ਜੇ ਕੋਈ ਰਿਕੁਐਸਟ ਦੇਣਾ ਚਾਹੁੰਦਾ ਤਾਂ 17 ਤਰੀਕ ਤੱਕ ਆਪਦੀ ਵਿਡਰਾਲ ਆਣਗੇ। ਉਹਨਾਂ ਨੂੰ ਅਸੀਂ ਸਿੰਬਲ ਜਿਹੜੇ ਨੇ ਆਪਣੇ ਅਲਾਟ ਕਰਾਂਗੇ। 1 ਤਰੀਕ ਨੂੰ, ਜਿੱਦਾਂ ਤੁਹਾਨੂੰ ਪਤਾ ਹੈ ਕਿ 1 ਤਰੀਕ ਨੂੰ ਆਪਣੀ ਲਾਸਟ ਫੇਜ਼ ਆਫ ਜਿਹੜੇ ਇਲੈਕਸ਼ਨ ਹੈ ਉਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੀ ਪੋਲਿੰਗ ਹੋਣੀ ਹੈ। 1 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਦੇ ਦਰਮਿਆਨ 1814 ਜਿਹੜੇ ਸਾਡੇ ਪੋਲਿੰਗ ਸਟੇਸ਼ਨ ਹੈਗੇ ਆ 960 ਲੋਕੇਸ਼ਨ ਤੇ, ਉੱਥੇ ਸਾਡੀ ਜਿਹੜੀ ਹੈਗੀ ਹੈ ਪੋਲ ਪਏਗੀ। 4 ਤਰੀਕ ਨੂੰ ਜਿਹੜੀ ਹੈਗੀ ਹੈ ਸਾਡੀ ਕਾਊਂਟਿੰਗ ਹੋਊਗੀ ਜੀ। ਇਸ ਵਾਰੀ ਅਸੀਂ ਕੁਝ ਵੱਖਰਾ ਕੀਤਾ, ਉਹ ਇਹ ਹੈ ਕਿ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਪਾਰਲੀਮੈਂਟਰੀ ਕੰਸਟੀਟੂਐਂਸੀ ਬਠਿੰਡੇ ਦੇ ਜਿਹੜੇ ਕਾਊਂਟਿੰਗ ਹੁੰਦੇ ਸੀ ਉਹ ਵੱਖ-ਵੱਖ ਥਾਵਾਂ ਤੇ ਹੁੰਦੀ ਸੀ, ਕਿਉਂਕਿ ਕੰਸਟੀਟੂਐਂਸੀ ਬਹੁਤ ਵੱਡੀ ਹੈਗੀ ਹੈ, ਬਹੁਤ ਥਾਵਾਂ ਦੇ ਉੱਤੇ ਹੁੰਦੀ ਸੀ। ਉਹਦੇ 'ਚ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਕੁਝ ਕਮੀ ਪੇਸ਼ੀ ਲੱਗਦੀ ਸੀ ਕਿ ਮਹਿਸੂਸ ਹੁੰਦੀ ਸੀ ਕਿ ਉਹਨਾਂ ਕੰਟਰੋਲ ਨਹੀਂ ਹੋ ਰਹਿੰਦਾ ਸਾਡਾ। ਤੇ ਦੂਸਰਾ ਜਿਹੜਾ ਹੈ ਕੈਂਡੀਡੇਟ ਨੂੰ ਤੇ ਪਲੱਸ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਕੋਈ ਨਾ ਕੋਈ ਔਕੜ ਉੱਤੇ ਆਉਂਦੀ ਸੀ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਇਸ ਵਾਰੀ ਅਸੀਂ ਸੈਂਟਰਲਾਈਜ਼ਡ ਇੱਕ ਕਾਊਂਟਿੰਗ ਕਰ ਰਹੇ ਹਾਂ। MRS PTU ਦਾ ਜਿਹੜਾ ਕੈਂਪਸ ਹੈ ਉੱਥੇ ਅਸੀਂ ਇਹ ਕਾਊਂਟਿੰਗ ਕਰ ਰਹੇ ਹਾਂ। ਸੋ ਸਾਰੇ 9 ਹਲਕਿਆਂ ਦੀ ਕਾਊਂਟਿੰਗ ਜਿਹੜੀ ਹੈ ਉਹ ਇੱਕੋ ਜਗ੍ਹਾ ਤੇ ਹੋਊਗੀ, ਇੱਕੋ ਕੈਂਪਸ ਦੇ ਵਿੱਚ ਹੋਊਗੀ। ਦੋ ਬਿਲਡਿੰਗ ਹੈਗੀਆਂ ਨੇ ਸਾਡੇ ਕੋਲ, ਇੱਕ ਸੈਂਟਰਲ ਲਾਇਬ੍ਰੇਰੀ ਹੈਗੀ ਹੈ, ਦੂਸਰਾ ਇੱਕ ਉਹਨਾਂ ਦਾ ਲੈਕਚਰ ਬਲਾਕ ਹੈ। ਉੱਥੇ ਦੋ ਜਗ੍ਹਾ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਜੀ ਕਾਊਂਟਿੰਗ ਹੋਊਗੀ। ਸਾਡੇ ਨਾਕਾਜ਼ ਨੇ ਉਹ ਵਾਲੀਆਂ ਟੀਮਸ ਵੀ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜੀ। ਤੇ ਬਹੁਤ ਵਧੀਆ ਕੰਮ ਹੁਣ ਵੀ ਟੀਮਸ ਜਿਹੜੀਆਂ ਨੇ ਉਹ ਕਰ ਰਹੀਆਂ ਨੇ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਤੱਕ ਜਿਸ ਦਿਨ ਤੋਂ ਸਾਡਾ ਕੋਡ ਲੱਗਿਆ ਹੈਗਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕੋਲ 142 ਤਰ੍ਹਾਂ ਦੀਆਂ ਕੰਪਲੇਂਟਸ ਆਈਆਂ ਸੀਗੀਆਂ, ਜਿਹੜੀਆਂ ਕਿ ਅਸੀਂ ਵਿਦਇਨ 24 ਆਵਰਸ ਜਾਂ ਸੀ ਵਿਜਲ ਦੇ ਉੱਤੇ ਜਿਹੜੀ ਕੰਪਲੇਂਟ ਆਈ ਤਾਂ ਵਿਦਇਨ 100 ਮਿੰਟ ਉਹਨੂੰ ਅਸੀਂ ਕੰਪਲੇਂਟ ਨੂੰ ਨਜਿੱਠਿਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਕੋਈ ਵੋਟਰ ਹੈ, ਕਿਸੇ ਨੂੰ ਹੁੰਦਾ ਕਿ ਮੈਂ ਕੰਪਲੇਂਟ ਕਿੱਦਾਂ ਪਾ ਸਕਦਾ, ਸੀ ਵਿਜਲ ਇੱਕ ਕਮਿਸ਼ਨ ਨੇ ਐਪ ਡਿਵੈਲਪ ਕੀਤੀ ਹੈ, ਐਂਡਰੋਇਡ ਤੇ ਪਲੇ ਸਟੋਰ ਦੋਨਾਂ ਦੇ ਉੱਤੇ ਉਹ ਹੈਗੀ ਹੈ, ਐਪਲ ਤੇ ਐਂਡਰੋਇਡ ਪਲੇ ਸਟੋਰ ਤੇ। ਉਹਨੂੰ ਤੁਸੀਂ ਡਾਊਨਲੋਡ ਕਰੋ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕਿਤੇ ਪੋਲ ਕੋਡ ਦੀ ਵਾਇਓਲੇਸ਼ਨ ਹੋ ਰਹੀ ਹੈ, ਕਿਤੇ ਕੋਈ ਬੈਨਰ ਗਲਤ ਲੱਗਿਆ ਹੋਇਆ ਹੈ ਜਾਂ ਕਿਤੇ ਕੋਈ ਹੋਰ ਵਾਇਓਲੇਸ਼ਨ ਹੋ ਰਹੀ ਹੈ, ਤਾਂ ਉਸ ਨੂੰ ਜਿੱਦਾਂ ਹੀ ਤੁਸੀਂ ਅਪਲੋਡ ਕਰਦੇ ਹੋ ਵੀਡੀਓ ਜਾਂ ਫੋਟੋਗ੍ਰਾਫ ਜਾਂ ਆਪਦੀ ਕੰਪਲੇਂਟ ਨੂੰ, ਵਿਦਇਨ 100 ਮਿੰਟ ਅਸੀਂ ਆਪਣੀ ਫਲਾਈਂਗ ਸਕੁਆਡ ਉੱਥੇ ਭੇਜਦੇ ਹਾਂ।
ਤੇ ਉਸ ਤੋਂ ਬਾਅਦ 100 ਮਿੰਟ ਦੇ ਵਿੱਚ ਵੀ ਅਸੀਂ ਉੱਥੇ ਕਾਰਵਾਈ ਕਰਕੇ ਇਹ ਕਰਦੇ ਹਾਂ। ਤੇ ਕਿਉਂਕਿ ਬੜਾ ਹੀ ਸੈਂਸਿਟਿਵ ਐਕਸਪੈਂਡੀਚਰ ਸੈਂਸਿਟਿਵ ਵਾਈਜ਼ ਹੈਗੀ ਹੈ ਕੰਸਟੀਟੂਐਂਸੀ, ਹੁਣ ਤੱਕ ਜੇ ਮੈਂ ਤੁਹਾਨੂੰ ਦੱਸਾਂ ਤਾਂ ਐਜ਼ ਔਨ ਡੇਟ ਅਸੀਂ 4.3 ਕਰੋੜ ਦਾ ਜਿਹੜਾ ਕੈਸ਼ ਜਾਂ ਕਿਸੇ ਵੀ ਤਰ੍ਹਾਂ ਦੀ ਇਲਿਸਿਟ ਲਿਕਰ ਹੋ ਗਈ ਜਾਂ ਕੋਈ ਹੋਰ ਸਮੱਗਰੀ ਹੋ ਗਈ, ਇੰਨੇ ਵੈਲਿਊ ਦੀ ਅਸੀਂ ਫੜ ਚੁੱਕੇ ਹਾਂ, which is probably largest during the election। ਉਹਦੇ ਤੇ ਸਾਡਾ ਬੜਾ ਫੋਕਸ ਹੈ। ਇੰਟਰ ਸਟੇਟ ਨਾਕਾ ਜਿਹੜੇ ਨੇ, ਉਹਦੇ ਤੇ ਸਾਡਾ ਫੋਕਸ ਹੈਗਾ। ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡੀ ਹੱਦ ਹਰਿਆਣੇ ਦੇ ਨਾਲ ਲੱਗਦੀ ਹੈਗੀ ਹੈ, ਸੋ ਜਿੱਦੇ ਸਾਡੇ ਇੰਟਰ ਸਟੇਟ ਨਾਕਾ ਨੇ, ਉਹ ਅਸੀਂ ਸੀਸੀਟੀਵੀ ਦੇ ਰਾਹੀਂ ਮੋਨੀਟਰ ਕਰ ਰਹੇ ਹਾਂ, ਪਾਰਟਿਕੂਲਰਲੀ ਤਲਵੰਡੀ ਸਾਬੋ ਤੇ ਬਠਿੰਡਾ ਰੂਰਲ ਦੇ ਜਿਹੜੇ ਹਲਕੇ ਨੇ ਉੱਥੇ। ਪਲੱਸ ਉਸ ਤੋਂ ਬਾਅਦ ਸਰਦੂਲਗੜ੍ਹ ਦੀ ਸਾਡੀ ਹੱਦ ਜਿਹੜੀ ਹੈ, ਉਹ ਫਤਿਹਾਬਾਦ ਨਾਲ ਤੇ ਕੁਝ ਪਾਰਟ ਸੰਗਰੂਰ ਇੱਧਰ ਸਿਰਸੇ ਨਾਲ ਲੱਗਦੀ ਹੈ, ਉੱਥੇ ਵੀ ਸਾਡੇ ਜਿਹੜੇ 24/7 ਨਾਕਾਸ ਜਿਹੜੇ ਨੇ ਆਪਰੇਸ਼ਨਲ ਨੇ। ਫੋਰਸ ਜਿੱਦਾਂ ਜਿੱਦਾਂ ਸਾਡੇ ਕੋਲ ਫੋਰਸ ਆਂਦੀ ਜਾਊਗੀ, ਐਸਐਸਪੀ ਸਾਹਿਬ ਲਾਅ ਐਂਡ ਆਰਡਰ ਬਾਰੇ ਤੁਹਾਨੂੰ ਬਰੀਫ ਕਰਨਗੇ। ਜਿੱਦਾਂ ਹੀ ਜਿੱਦਾਂ ਫੋਰਸ ਸਾਡੀ ਆਂਦੀ ਜਾਊਗੀ, ਸੋ ਅਸੀਂ